ਹਾਂ ਜੀ ਬਹੁਤ ਕੀ ਮਾਮਲਾ ਜਣੀ ਬੇਟੀ ਦੀ ਗੱਲ ਇਸ ਤਰ੍ਹਾਂ ਦੀ ਇਹ ਜੀ ਸਟੋਰ ਤੋਂ ਮਿਲਿਆ ਤੇ ਅੱਗੇ ਸਟਾਲ ਲੱਗੇ ਹਨ ਸਟਾਲਾਂ ਦਾ ਕੋਈ 1 ਮਿੰਟ ਗਿਆ ਉਹ ਰੂਮ ਗੱਡੀਆਂ ਵਾਲੇ ਗੱਡੀ ਵਾਲੇ ਆਏ ਨਹੀਂ ਉਹਦੇ ਤਿੰਨ ਬੰਦੇ ਬੈਠੇ ਹਨ ਉਹਨਾਂ ਨੇ ਵਾਹ ਗੋਲੀਆਂ ਚਲਾਤੀਆਂ ਮੇਰੇ ਮੁੰਡੇ ਦਾ ਦਿਮਾਗ ਹੀ ਵੱਜੀ ਨਿੰਦੀ ਕੀਤੀ ਜਾਂਦੀ ਸਾਨੂੰ ਕੋਈ ਨਾ ਕੋਈ ਸੁਧੋਣੀ ਚਾਹੀਦੀ 40 ਲੱਖ ਸੱਤਰ ਖਰਚਾ ਕੋਈ ਪੈਲਨੀ ਕੋ ਬੰਨਣੀ ਸਾਡਾ। ਅਬ ਵੀ ਕਿੰਨੇ ਬੱਚੇ ਸੀ ਉਹਨਾਂ ਦੇ ਕੀ ਕੰਮ ਕਰਦਾ ਸੀ? ਪੁੱਛ ਕਿਹੜੇ ਸਟੋਰ ਤੇ ਕੰਮ ਕਰਦਾ ਸੀ? ਤੇ ਆ ਦੋ ਦੋ ਬੱਚੇ ਜਿਹੜੇ ਉਹਦੀ ਚ 33 ਸਾਲ ਉਮਰ ਸੀ। ਜਿਹੜੀ ਜਿਵੇਂ ਮੇਰੇ ਨਾਲ ਹੈ ਉਹ 28 ਸਾਲ ਉਮਰ ਹੈ ਇਹ ਨਿਆਣ ਮਾਥੇ ਗਈ। ਆ ਬੱਚੇ। ਕੋਈ ਮਾਮਲਾ ਕੀ ਸੀ ਰਗਾ ਕੋਈ ਜੱਨੀ ਕੀ ਕੋਈ ਰਿੰਜ ਸੀ ਜਾਂ ਕੋਈ ਕਾਰਨ ਸੀ ਬਤਾਓਏ ਕੋਈ ਨਹੀਂ ਉਹਨਾਂ ਦਾ ਕੋਈ ਗਲਪਾ ਸਟੋਰਜ ਕੁਝ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਮੈ ਸਾਨੂੰ ਆ ਦੀ ਉਹ ਸਾਨੂੰ ਪੈਸੇ ਜੋ ਉਹ ਆਪਣੀ ਘਟੀ ਤੋਂ ਨਿਕਲੇ ਨਹੀਂ ਫਾਨਪਛਾਤੇ ਬੰਦੇ ਕਿੰਨਾ ਸਮਾਂ ਹੋ ਗਿਆ ਸੀ ਬਾਹਰ ਕਿ ਕਿੰਨਾ ਕਰਜਾ ਪਰਵਾਹ ਦੇ ਸਿਰ ਤੇ ਆਸਟਾ 40 ਲੱਖ ਦਾ ਕਰਜਾ ਮੁੰਡੇ ਦੇ ਸਿਰ ਤੇ ਤੇ ਕਮਾਣ ਵਾਲਾ ਕੋਈ ਨਹੀਂ ਕੋਈ जसवीर सिंह करता है मेनू भी अटैक हो गया कमा के खाता है पर नहीं कोई भी हाँ बहार तुर कर गोरमेंट ना चाहिए हा बचे दो निगे निगके बच्चे ने मेरे पोतरे एक पोते एक पोत्र ਕੀ ਮਾਮਲਾ ਸੀ ਉਹ ਕੀ ਨਾਂ ਤੋਂ ਤੁਹਾਡੇ ਨਾਲ ਹੋ ਰਿਹਾ ਸੀ ਮੇਰੇ ਰਿਸਪੈਂਸ ਜਸਵੀਰ ਸਿੰਘ ਸੀ ਉਹਨਾਂ ਦੇ ਨਾਲ ਤੇ ਉਹ ਬਾਹਰ ਗਏ 2 ਸਾਲ ਹੀ ਹੋ ਗਏ ਨੇ ਅਮਰੀਕਾ ਗਏ ਨੂੰ ਨਾ ਤੇ ਸਾਡੇ ਸਿਰ ਤੇ ਬਹੁਤ ਸਾਰਾ ਕਰਜ਼ਾ ਲੱਤ ਉਤਰਿਆ ਨਹੀਂ ਹੈਗਾ ਤੇ ਮਾਮਲਾ ਕੋਈ ਵੀ ਨਹੀਂ ਸੀ ਸਟੋਰ ਤੇ ਕੰਮ ਕਰਦੇ ਸੀ ਚੰਗਾ ਕੰਮ ਕਰਦੇ ਇਹ ਹੋਈ ਕਿ ਦੋ ਮੇਟਲਈ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਦੀ ਮੁੱਕੇ ਸੇ ਮੂਤ ਹੋ ਗਈ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ ਮੁੰਡਾ 5 ਸਾਲ ਦਾ ਹੈ ਤੇ ਕੁੜੀ 4 ਸਾਲ ਦੀ ਹੈ ਕਿੰਨਾ ਸਮਾਂ ਬਾਹਰ ਕਿੰਨਾ ਟਾਈਮ ਲੱਗ ਸਕਦਾ ਪਤਾ ਨਹੀਂ ਕਿ ਸਿਮਾ ਕਰਜਾ ਸਾਢੇ ਅੱਜ ਤੱਕ ਨਹੀਂ ਉਤਰਿਆਗਾ ਇਹਨਾ ਹੀ ਵਿਆਜ ਪਰ ਜਿੰਨੇ ਸਾਡੇ ਅਸਲ ਮੰਦੀ ਉਹਨਾਂ ਸਾਡਾ ਵਿਆਜ ਚੱਲ ਜਾਂਦਾ 40 40 ਲੱਖ ਰੁਪਏ ਕਰਜਾ ਸਾਡੇ ਸਿਰ ਤੇ

ਕੀ ਕਰਨਾ ਆਪਰੇ ਉਸ ਤੋਂ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਿਆ ਇਹ ਸਾਰਾ ਪਤਾ ਮੈਨੂੰ ਮੇਰੀ ਸਿਸਟਰ ਨੇ ਹੁਣ ਲਾਇਆ ਹੀ ਬਾਅਦ ਕਿ ਉਪਾਜੀ ਪੂਰਾ ਹੋ ਗਿਆ ਕਿੰਨੀ ਪੂਰੀ ਉਹ ਨਾਲ ਦੇ ਇੱਕ ਘਰ ਦੇ ਤੇ ਦਿਮਾਗ ਚ ਵੱਜੇ ਜਾਂਦੇ ਪਿੰਡ ਮੈਂ ਜਸਵੀਤ ਦਾ ਮਾਮਾ ਬੋਲਣਾ ਪਿਆ ਇਹ ਜਿਹੜਾ ਉਹ ਹੈ ਕਾਂਡ ਬਹੁਤ ਹੀ ਮਾੜਾ ਹੋਇਆ ਹੈ ਬੜਾ ਦੁੱਖ ਹੋਇਆ ਸਾਰਾ ਪਰਿਵਾਰ ਦੁੱਖ ਦੇ ਵਿੱਚ ਸਾਰੇ ਇਹ ਬਕਰੀ ਦੀ ਹਾਂ ਫਰੀਅਮ ਬਾਰਡਰ ਤੇ ਨੋਲਵੰਡ ਜਿਹੜੇ ਬਾਹਰ ਜਾਂਦੇ ਨੇ ਸਵੱਖੀਆਂ ਨੂੰ ਦੇਖ ਕੇ ਕੀ ਜਣਾ ਜਾਓਗੇ ਉੱਥੋਂ ਦੀ ਸਰਕਾਰਾਂ ਤੇ ਇੱਕੋ ਹੀ ਹੱਦ ਹਾਂਜੀ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਹੁਤਾ ਮਤਲਬ ਸਕਿਉਰਿਟੀ ਰੱਖਣੀ ਚਾਹੀਦੀ ਜੇ ਉੱਥੇ ਬੰਦੇ ਪਹੁੰਚਦੇ ਨੇ ਉਹਨਾਂ ਦੀ ਸੁਰੱਖਿਅਤ ਵਾਸਤੇ ਗਵਰਨਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਇਹ ਮਤਲਬ ਫੋਨ ਇਹ ਕੋਈ ਦੋ ਬੰਤ ਚਾਰਨ ਨਿਕਲਦੇ ਨਹੀਂ ਕੋਈ ਨਾ ਕੋਈ ਐਦਾਂ ਦਾ ਘਟਨਾ ਹੋ ਜਾਂਦੀ ਜੀ ਤੇ ਇਹ ਗੋਲੀਆਂ ਚੱਲੀਆਂ ਉੱਥੇ ਕਿੰਨੇ ਲੋਕ ਜੰਮੀ ਹੋਏ ਔਰ ਕਿੰਨੇ ਲੋਕਾਂ ਦੀ ਜੀਤ ਜਾਤਰੀ ਉਸ ਤੋਂ ਜਿਹੜੀ ਸੁਣ ਦੇ ਵਿੱਚ ਗੱਲ ਆਈ ਜਿੱਦਾਂ ਰੋਡ ਦੇ ਤੋਂ ਥੱਲੇ ਉਤਰੇ ਨੇ ਗਰਾਉਂਡ ਸੀ ਅੱਗੇ ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰੇ ਫੈਰਿੰਗ ਸ਼ੁਰੂ ਕਰਤੀ ਫੈਰੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਨੇ ਇਕੱਠੇ ਸੀ ਇੱਥੇ ਆਣ ਕੇ ਉਹਨਾਂ ਖਲਾਰ ਕੇ ਫੈਰੰਗ ਕਰਕੇ ਇੱਥੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ 3-4 ਜਿਹੜੇ ਉਹ ਜ਼ਖਮੀ ਹੋ ਗਏ। ਬਾਕੀ ਹੋਰ ਵੀ ਹੋਏ ਹੋਣਗੇ ਪਤਾ ਨਹੀਂ ਇੰਨੀ ਗੱਲ ਦਾ। ਜੀ ਮੰਗ ਕਰਦੇ ਹਾਂ ਪਰਿਵਾਰ ਦੇ ਵਾਸਤੇ ਕਿ ਮਾਰ। ਪਰਿਵਾਰ ਦੇ ਆਹੀਂ ਤੇ ਕਹਿੰਦੇ ਆ ਕੁਝ ਨਾ ਕੁਝ ਇਹਨਾਂ ਨੂੰ ਪਰਿਵਾਰ ਨੂੰ ਸਹਾਇਤਾ ਮਿਲਣੀ ਚਾਹੀਦੀ ਜੋ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਦੇ ਗਿਆ ਸੀ। ਤੂ ਉਹ ਤਾਂ ਕਰ ਜਾ ਇਹਨਾਂ ਨੂੰ ਬਰਾਬਰ ਨਹੀਂ ਪੂਰਾ ਹੋਇਆ ਜੇ ਇੱਥੇ ਪਰਿਵਾਰ ਦੀ ਹਾਲਤ ਦੇਖੀ ਐ ਤੇ ਕਿਸ ਤਰ੍ਹਾਂ ਦੀ ਹਾਲਤ ਆ ਘਰ ਦੇ ਚ ਕਮਾਉਣ ਵਾਲਾ ਜਾਂ ਉਹਨਾਂ ਦੇ ਕਮਾਣ ਵਾਲਾ ਸਾਡਾ ਪਨੂਜਾ ਇਹ ਉਹ ਵੀ ਆ 15-20 ਦਿਨ ਹੋਏ ਨੇ ਪਹਿਲਾਂ ਜੱਪਦਾ ਮੇ ਇਹਨਾਂ ਨੂੰ ਹੋ ਗਿਆ ਬੈਗ ਜਿਆ ਤਿੰਨ ਸਟੈਂਡ ਜਗ੍ਹਾ ਤੇ ਪਏ ਨੇ ਉਹ ਵੀ ਪੈਸਾ ਚੁੱਕ ਚੱਕ ਕੇ ਫੇਰ ਉੱਗੋ ਆਏ ਕੀ ਮੰਨਦੇ ਆਹੀ ਦੇ ਹੋ ਜਾਨੇ ਕਿ ਟੋਂ ਥੋੜੀ ਬਾਦੀ ਕਿ ਸੁਹੂਲਤ ਹੋ ਜਾਵੇ ਸਾਨੂੰ ਆ ਮਤਲਬ ਕੋਈ ਕੋ ਮਦਦ ਮਿਲ ਜAVE ਤੇ ਇਹ ਬੱਚਿਆਂ ਦਾ ਕੋਈ ਥੋਏ ਥੋੜਾ ਜਿਹਾ ਹੋ ਜਾਵੇ ਤੇ ਛੋਟੇ ਕਿੰਨੇ ਬੱਚੇ ਦੋੜੇ ਇੱਕ ਬੇਟਾ ਇੱਕ ਬੇਟੀ ਕਿਹੜੀ ਕਿਹੜੀ